ਟਰਾਲਿਆਂ ਦੀ ਵੀ ਤੁਹਾਨੂੰ ਡਿਟੇਲ ਦੱਸ ਦਿੰਦੇ ਆ। 1,65,000 ਇਹਦਾ ਬਿੱਡ ਸਮੇਤ। ਲਓ ਜੀ, ਜਿਹੜੇ ਬਾਈਆਂ ਨੇ ਬਿਲਕੁਲ ਘੱਟ ਰੇਟ ਦੇ ਟਰੈਕਟਰ ਲੈਣੇ ਨੇ, ਘੱਟ ਰੇਟ ਵਾਲੇ ਟਰੈਕਟਰ ਵੀ ਹੈਗੇ ਨੇ ਬਾਈ, ਜਮਾ ਘੱਟ ਵਾਲੇ। 93 ਮਾਡਲ ਆ, 1,46,000 ਹੀ ਲਿਖਿਆ ਹੋਇਆ ਬਾਈ ਦਾ, ਬਾਕੀ ਮੌਕੇ ਤੇ ਹੋ ਜਾਊਗਾ। ਪੰਜਾਬ ਨੰਬਰ 735, 93 ਮਾਡਲ, ਸੁੱਕਾ ਟਰੈਕਟਰ ਆ, ਬਿਲਕੁਲ ਸਾਫ ਸੁਥਰਾ ਜੀ। ਕੰਡੀਸ਼ਨ ਦੇਖ ਲਓ ਇੱਕ ਵਾਰ, ਟਾਇਰ ਬਿਲਕੁਲ ਨਵੇਂ ਨੇ ਜੀ, JK ਦੇ ਟਾਇਰ ਲੱਗੇ ਹੋਏ ਨੇ ਬਾਈ, ਜਮਾ ਨਵੇਂ, 12 4 28 ਦੇ। ਕੰਡੀਸ਼ਨ ਪੂਰੀ ਸਾਫ ਸੁਥਰੀ ਆ, FE ਆ ਜੀ, FE। ਅਗਲੇ ਟਾਇਰ ਵੀ ਨਵੇਂ ਨੇ। ਤੇ ਬਾਈ ਤੁਹਾਡਾ ਟਰੈਕਟਰ ਆ, ਕਿਵੇਂ ਆ ਇੰਜਨ ਗੇਅਰਾਂ ਦਾ ਜੀ?
ਜਮਾ ਓਕੇ ਆ ਵੀਰੇ ਯਾਰ, ਚਲਾ ਕੇ ਲੈ ਜਾਊ ਕੋਈ।
ਜਮਾ ਲੋ ਜੀ, ਬਾਈ ਕਹਿੰਦਾ ਬਾਹ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਟਾਇਰ ਨਵੇਂ ਨੇ, ਇੰਜਨ ਗੇਅਰਾਂ ਦਾ ਓਕੇ ਆ। ਬਾਈ ਦਾ ਫੋਨ ਨੰਬਰ ਕਿੰਨਾ ਜੀ?
94642 ਜੀ।
94642।
68913 ਜੀ।
68913।
ਹਾਂਜੀ।
ਲਓ ਜੀ, ਇਹ ਨੰਬਰ ਤੇ ਕੰਟੈਕਟ ਕਰ ਲਓ। ਲਿਵ ਫਾਸਟ ਦੀ ਇਹਨੂੰ ਬੈਟਰੀ ਆ, ਸਾਫ ਸੁਥਰਾ। ਬਾਈ ਨਾਲ ਕੰਟੈਕਟ ਕਰਕੇ ਪੰਜਾਬ ਨੰਬਰ ਦਾ ਟਰੈਕਟਰ ਇਹ ਤੁਸੀਂ ਖਰੀਦ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਐਸਰ ਜੀ, ਜਮਾ ਘੱਟ ਰੇਟ ਵਾਲਾ ਇਹ ਵੀ ਟਰੈਕਟਰ ਆ। 15 ਮਾਡਲ ਦੇ ਹਿਸਾਬ ਨਾਲ ਸਿਰਫ 2 ਲੱਖ ਇਹਦੀ ਕੀਮਤ ਆ, ਬਾਕੀ ਮੌਕੇ ਤੇ ਰੇਟ ਹੋ ਜਾਊਗਾ ਵੀਰੇ। ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਟਰੈਕਟਰ ਦੀ, ਕੰਡੀਸ਼ਨ ਦੇਖ ਲਓ। ਜੇ ਕਿਸੇ ਨੇ ਹਨਾ ਕਿਰਾਏ ਭਾੜੇ ਨੂੰ ਲੈਣਾ, ਐਸਰ ਸਾਰਿਆਂ ਨਾਲੋਂ ਬੈਸਟ ਚੀਜ਼ ਆ। ਤੇਲ ਘੱਟ ਆ ਤੇ ਆਮਦਨ ਇਹਦੀ ਜ਼ਿਆਦਾ ਕਰਾ ਦਿੰਦਾ ਇਹ 19। 12 4 28 ਦੇ ਵਿੱਚ ਇਹ ਟਾਇਰ ਨੇ। ਟਾਇਰ ਤੁਹਾਨੂੰ ਵੀਰੇ ਪਵਾਉਣੇ ਪੈਣਗੇ, ਕਿਉਂਕਿ ਟਾਇਰ ਇਹਦੇ 25 30 ਪੈਸੇ ਮੰਨ ਕੇ ਚੱਲੀਏ ਬੈਕ ਵਾਲੇ, ਮੂਹਰਲੇ ਤਾਂ ਬਿਲਕੁਲ ਘਸੀ ਨੇ। ਤੇ ਰੇਟ 2 ਲੱਖ ਆ ਜੀ। ਬਰਨਾਲਾ ਟਰੈਕਟਰ ਮੰਡੀ ਤੇ ਟਰਾਲੀਆਂ ਵੀ ਪਹੁੰਚੇ ਨੇ, ਟਰੈਕਟਰ ਵੀ ਪਹੁੰਚੇ ਨੇ, ਸਾਰਾ ਕੁਝ ਪਹੁੰਚਿਆ ਜੀ। 911 3 ਮਾਡਲ ਆ, 4,25,000 ਇਹਦਾ ਰੇਟ ਲਿਖਿਆ ਹੋਇਆ। ਟਾਇਰ ਟੂਰ ਚੰਗੇ ਲੱਗੇ ਨੇ, ਐਸੈਸਰੀ ਸਾਫ ਸੁਥਰੀ ਆ ਵੀਰੇ, ਵਧੀਆ ਸ਼ੌਂਕ ਨਾਲ ਤਿਆਰ ਕਰਿਆ ਹੋਇਆ ਟਰੈਕਟਰ ਆ। ਜੇ ਕਿਸੇ ਬਾਈ ਨੇ ਲੈਣਾ ਹੋਵੇ, ਅਗਲੇ ਟਾਇਰ ਬਿਲਕੁਲ ਨਵੇਂ ਨੇ, ਬੈਕ ਵਾਲੇ ਵੀ ਨਵੇਂ ਨੇ ਜੀ। ਇੰਜਨ ਦਾ ਪੂਰਾ ਓਕੇ ਆ ਜੀ। ਤੇ ਉਸ ਤੋਂ ਬਾਅਦ ਆਪਾਂ ਬਾਈ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਬੋਲ ਦਿੰਨੇ ਆ। ਇੰਜਨ ਉਂਜਨ ਦਾ ਪੂਰਾ ਸਾਫ ਆ ਜੀ। ਮੋਬਾਈਲ ਨੰਬਰ ਕਿੰਨਾ ਜੀ?
98787।
98787।
70829।
70829। ਲੋ ਜੀ, ਆਹ ਨੰਬਰ ਤੇ ਕਾਲ ਕਰਕੇ ਟਿੱਬਿਆਂ ਦਾ ਪੁੱਤ 911 ਤੁਸੀਂ ਖਰੀਦ ਸਕਦੇ ਹੋ। ਉਸ ਤੋਂ ਬਾਅਦ ਸਵਰਾਜ ਫੇਰ ਆ ਗਿਆ ਜੀ, ਪੰਜਾਬ ਨੰਬਰ 2010 ਮਾਡਲ, ਰੇਟ 3,75,000 ਰਹੂਗਾ ਇਹਦਾ। ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆ ਟਰੈਕਟਰ ਦੀ। ਫੁੱਲ ਵੀਡੀਓ ਵੀਰ ਬਣ ਕੇ ਇੱਕ ਵਾਰ ਦੇਖ ਲਿਆ ਕਰੋ। ਆਪਾਂ ਜਿਹੋ ਜਿਹਾ ਮਾਲ ਮੁੱਲ ਹੁੰਦਾ ਉਹੋ ਜਿਹਾ ਹਨਾ ਸਾਫ ਸੰਭਾਈ ਰੇਟ ਪਾ ਦੇਣਾ। ਬਾਕੀ ਮੰਡੀ ਦਾ ਰੇਟ ਹੁੰਦਾ ਇਹ, ਫੋਨ ਤੇ ਰੇਟ ਹੋ ਜਾਂਦਾ ਹੁੰਦਾ ਵੀਰੇ, ਕਿਉਂਕਿ ਹਨਾ ਅਗਲੇ ਦਾ ਉਸ ਹਿਸਾਬ ਨਾਲ ਰੇਟ ਪਾਇਆ ਹੁੰਦਾ। ਕੱਲਾ ਰੇਟ ਨਾ ਦੇਖਿਆ ਕਰੋ, ਚੀਜ਼ ਵੀ ਦੇਖਿਆ ਕਰੋ। ਬੇਨਤੀ ਆ ਭਰਾਵਾਂ ਨੂੰ। ਬਾਕੀ ਵੱਧ ਤੋਂ ਵੱਧ ਫੋਲੋ ਕਰਿਆ ਕਰੋ ਵੀਰ ਬਣ ਕੇ, ਸ਼ੇਅਰ ਕਰਿਆ ਕਰੋ। ਤੁਹਾਡੇ ਹੌਸਲੇ ਨਾਲ ਹੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਹਨਾ, ਜਦੋਂ ਤੁਸੀਂ ਪਿਆਰ ਦਿੰਦੇ ਹੋ। MRF tyre 14 9। ਲਓ ਜੀ, ਕੱਲੀ ਕੱਲੀ ਚੀਜ਼ ਦੀ ਆਪਾਂ ਡਿਟੇਲ ਪਾਉਂਦੇ ਰਹਿੰਦੇ ਆ। 10 ਮਾਡਲ, 3,75,000 ਰੇਟ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਾਫ ਸੁਥਰੀ ਕੰਡੀਸ਼ਨ ਆ। ਸੋਨਾਲੀਕਾ ਆ ਗਿਆ ਵੀਰੇ 750, ਅਗਲੇ ਟਾਇਰ 30 ਕੁ ਪੈਸੇ ਨੇ, 14 ਮਾਡਲ ਆ, 4,25,000 ਰੇਟ ਆ। 750 RX ਆ ਜੀ ਇਹ।
ਉੱਪਰੋਂ ਵੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਦਾ, ਫਾਈਬਰ ਵਾਲੀ ਛਤਰੀ ਆ, ਉੱਪਰੋਂ ਸਾਫ ਸੁਥਰਾ। ਟਾਇਰ ਹੈਗੇ ਨੇ ਮਗਰਲੇ, ਮੰਨ ਲਈਏ ਆਪਾਂ 80 ਤੋਂ 85 ਪੈਸੇ ਸੀਏਟ ਦੇ ਟਾਇਰ ਨੇ। ਉਸ ਤੋਂ ਬਾਅਦ ਆ ਗਿਆ ਸਵਰਾਜ 855। ਲਓ ਜੀ, ਇਹ ਵੀ ਘੱਟ ਰੇਟ ਵਾਲਾ ਆ ਗਿਆ, ਪੰਜਾਬ ਨੰਬਰ, 96 ਮਾਡਲ, 1,75,000 ਰੇਟ ਲਿਖਿਆ ਹੋਇਆ ਹੈਗਾ, ਬਾਕੀ ਮੌਕੇ ਤੇ ਹੋ ਜਾਊਗਾ। ਟਾਇਰ ਇਹਦੇ ਘਸਿਆਂ ਵਰਗੇ ਮਿਲਣਗੇ ਵੀਰੇ ਤੁਹਾਨੂੰ, ਪਰ ਪੱਕੇ ਟਾਇਰ ਨੇ ਅਪੋਲੋ ਦੇ, ਮੂਹਰਲੇ MRF ਦੇ, ਮਗਰਲੇ ਅਪੋਲੋ ਦੇ। ਉਸ ਤੋਂ ਬਾਅਦ ਹੈਗਾ ਸੋਨਾਲੀਕਾ, 9 ਮਾਡਲ, 3,10,000 ਰੁਪਇਆ ਰੇਟ ਆ। ਲਓ ਜੀ, ਮਗਰਲੇ ਟਾਇਰ ਚੰਗੇ ਪਏ ਨੇ ਗੁੱਡੀਅਰ ਦੇ। ਇੰਟਰਨੈਸ਼ਨਲ 750, ਹਾਲਤ ਸਾਫ਼ ਪਈ ਆ ਟਰੈਕਟਰ ਦੀ ਮਾਡਲ ਦੇ ਹਿਸਾਬ ਨਾਲ, 9 ਮਾਡਲ ਦੇ ਹਿਸਾਬ ਨਾਲ ਹਾਲਤ ਠੀਕ ਆ ਵੀਰੇ। ਚੰਗਾ ਟਰੈਕਟਰ, 3,10,000 ਰੇਟ ਵੀ ਜਾਇਜ਼ ਪਾਇਆ ਹੋਇਆ ਬਾਈ ਦਾ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 855, ਮਾਡਲ ਹੈਗਾ ਜੀ ਇਹ 13, ਰੇਟ ਆ 4,65,000 ਰੁਪਈਆ। ਕਿਰਲੋਸਕਰ ਦਾ ਇੰਜਨ ਆ, ਬੈਸਟ ਇੰਜਨ ਮੰਨਿਆ ਗਿਆ ਵੀਰੇ ਇਹ। ਇਹ ਇੰਜਨ ਵਰਗਾ ਇੰਜਨ ਨਾ ਹੀ ਕੋਈ ਬਣਿਆ ਮੇਰੇ ਖਿਆਲ 'ਚ, ਨਾ ਹੀ ਕੋਈ ਬਣੇ, ਕਿਉਂਕਿ ਕਿਰਲੋਸਕਰ ਦਾ ਜਿਹੜਾ ਇੰਜਨ ਆ ਨਾ, ਉਹ ਪੁਰਾਣਿਆਂ 'ਚ ਆਉਂਦਾ ਗਾ। 97 98 ਮਾਡਲ 'ਚ ਅੱਗ ਕੱਢੀ ਹੋਈ ਆ ਇਹ ਇੰਜਨ ਨੇ ਵੀਰੇ। ਗੁੱਡੀਅਰ ਦੇ ਟਾਇਰ ਨੇ ਤੇ ਇਹ ਇੰਜਨ ਵਰਗਾ ਨਾ ਕੋਈ ਬਣਿਆ, ਨਾ ਹੀ ਬਣੇ। 13 ਮਾਡਲ, 4,65,000। ਇਹ ਇੰਜਨ ਕਰਕੇ ਇਹ ਟਰੈਕਟਰ ਦੀ ਫੁੱਲ ਚੜ੍ਹਾਈ ਹੋ ਗਈ ਸੀ, ਕਿਉਂਕਿ ਇਹ ਇੰਜਨ ਦਬਿਆ ਨਹੀਂ ਹੈਗਾ ਕਦੇ। 15 ਦੇ ਟਾਇਰ ਨੇ ਇਹਦੇ, 15 9 28 ਦੇ ਟਾਇਰ ਨੇ ਜੀ। ਉਸ ਤੋਂ ਬਾਅਦ ਫੇਰ ਆ ਗਿਆ ਸਵਰਾਜ 855 ਜੀ, PB 65, 8 model ਆ, 3,55,000 ਰੇਟ ਆ। ਬਾਕੀ ਕਿਸੇ ਵੀ ਟਰੈਕਟਰ ਦਾ ਡਿਟੇਲ ਲੈਣੀ ਹੋਈ, ਮੈਨੂੰ ਸਕਰੀਨਸ਼ਾਟ ਪਾ ਸਕਦੇ ਹੋ ਜਾਂ ਕਮੈਂਟਾਂ 'ਚ ਮੈਸੇਜ ਕਰ ਦਿਓ। ਕੱਲੇ ਕੱਲੇ ਟਰੈਕਟਰ ਦਾ ਤੁਹਾਨੂੰ ਫੋਨ ਨੰਬਰ ਲੈ ਕੇ ਦੇਵਾਂਗੇ ਤੇ ਫੁੱਲ ਡਿਟੇਲ ਵੀ ਦੇ ਦਾਂਗੇ, ਕੋਈ ਚੱਕਰ ਨਹੀਂ ਵੀਰੇ, ਤੁਹਾਡੇ ਲਈ ਹਾਜ਼ਰ ਬੈਠੇ ਹਾਂ ਆਪਾਂ। ਉਸ ਤੋਂ ਬਾਅਦ ਆ ਗਿਆ ਮਹਿੰਦਰਾ 275 ਵੀਰੇ DI, model 2 ਆ, ਰੇਟ 2,15,000 ਆ। ਕੰਡੀਸ਼ਨ ਤੁਹਾਨੂੰ ਇੱਕ ਵਾਰ ਟਰੈਕਟਰ ਦੀ ਦਿਖਾ ਦਿੰਨੇ ਆ, ਸਾਫ ਸੁਥਰੀ ਕੰਡੀਸ਼ਨ ਪਈ ਆ। 2 ਮਾਡਲ, 275 DI। ਜਿਵੇਂ ਹੁਣ ਬਾਈ ਕਣਕ ਦੀ ਰੁੱਤ ਆ, ਟਰਾਲੀਆਂ ਟਰੂਲੀਆਂ ਵਾਸਤੇ ਹਨਾ, ਜੇ ਕਿਤੇ ਦੇ ਟਾਇਰ ਨੇ, ਖਰਚਾ ਘੱਟ ਆ ਤੇ ਰੇਟ ਜਾਇਜ਼ 'ਚ ਬਣ ਜੂਗਾ ਟਰੈਕਟਰ। ਜਿਹੜੇ ਵੀਰ ਨੇ ਲੈਣਾ ਤਾਂ ਕੰਟੈਕਟ ਕਰ ਲਿਓ। ਤੇ ਜਿਵੇਂ ਆ ਟਰਾਲੀਆਂ ਆ ਗਈਆਂ ਹੁਣ, ਟਰਾਲਿਆਂ ਦੀ ਵੀ ਤੁਹਾਨੂੰ ਡਿਟੇਲ ਦੱਸ ਦਿੰਨੇ ਆ। 1,65,000 ਇਹਦਾ ਬੈੱਡ ਸਮੇਤ ਰੇਟ ਆ। ਟਰਾਲੀ ਚੰਗੀ ਪਈ ਆ। ਲੋ ਜੀ, 12 6.5 ਚ ਆ ਗਈ, ਡਬਲ ਟਾਇਰ ਜੈਕ ਲੱਗਿਆ ਹੋਇਆ। ਫਰਸ਼ ਦਿਖਾ ਦਿੰਦੇ ਆ ਵੀਰਾਂ ਨੂੰ, ਫਰਸ਼ ਦੀ ਕੰਡੀਸ਼ਨ ਦੇਖ ਲਓ ਵੀਰੋ ਇੱਕ ਵਾਰ। ਬੈੱਡ ਸਮੇਤ ਤੁਹਾਨੂੰ ਇਹ ਟਰਾਲੀ ਮਿਲ ਜੂ ਬਰਨਾਲਾ ਟਰੈਕਟਰ ਮੰਡੀ ਤੇ। ਬਾਕੀ ਕਮੈਂਟ ਕਰ ਦਿਓ ਤੁਹਾਨੂੰ।
ਰੇਟ 'ਚ ਵੀ ਰਿਆਇਤ ਕਰਵਾ ਦਿਆਂਗੇ। ਲਓ ਜੀ, ਕੰਡੀਸ਼ਨ ਦੇਖ ਲਓ। ਉਸ ਤੋਂ ਬਾਅਦ ਫੇਰ ਆ ਗਈ। ਬਾਈ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਦੱਸ ਦਿੰਦੇ ਆ ਟਰਾਲੀ ਵਾਲੇ ਦਾ, ਕੰਟੈਕਟ ਕਰ ਸਕਦੇ ਹੋ ਤੁਸੀਂ। 94, ਸੌਰੀ, 96468 43360, 96468 43360। ਇਹ ਨੰਬਰ ਤੇ ਕੰਟੈਕਟ ਕਰਕੇ ਦੋਨੇ ਟਰਾਲੀਆਂ ਤੁਸੀਂ ਖਰੀਦ ਸਕਦੇ ਹੋ। 1,45,000 ਦੀ 10 ਨਟੀ ਹੱਬ ਵਾਲੀ ਆ ਗਈ, ਬੈੱਡ ਸਮੇਤ ਨਵੀਂ ਟਰਾਲੀ ਹੈ ਜੀ ਇਹ। ਟਾਇਰ ਚਾਰੇ ਚੰਗੇ ਪਏ ਨੇ, ਜੈਕ ਜੁੱਕ ਵਧੀਆ ਲੱਗਿਆ ਹੋਇਆ, ਫਰਸ਼ ਨਵਾਂ, ਇਹ ਤਾਂ ਬਿਲਕੁਲ ਨਵੀਂ ਪਈ ਆ। ਜੰਡੂ ਦਾ ਸਾਈਡਾਂ ਤੇ ਇਹਦੇ ਮਾਲ ਲੱਗਿਆ ਹੋਇਆ। ਲਓ ਜੀ, ਕੰਡੀਸ਼ਨ ਦੇਖ ਲਓ। ਰੇਟ ਦੇ ਹਿਸਾਬ ਨਾਲ ਵੀਰੇ ਠੀਕ ਆ ਟਰਾਲੀ। ਲਓ ਜੀ, ਰੇਟ ਦੇ ਹਿਸਾਬ ਨਾਲ ਟਰਾਲੀ ਠੀਕ ਆ। ਰੇਟ 1.45 ਹੋਈ ਆ ਜੀ, ਬਾਕੀ ਮੌਕੇ ਤੇ ਚ ਵੀ ਜਾਇਜ਼ ਹੋ ਜਾਊਗਾ ਵੀਰੋ, ਜਾਇਜ਼ ਹੋ ਜਾਊਗਾ। ਧੰਨਵਾਦ।